ਠੀਕ ਹੈ। ਤੇ ਫੈਮਿਲੀ 'ਚ ਭਾਜੀ ਹੁਣ ਕੌਣ ਕੌਣ ਤੁਹਾਡੇ?
ਫੈਮਿਲੀ 'ਚ ਬਿਟੀਆ ਰਾਣੀ, ਬੇਟਾ ਤੇ ਸਿੰਘਣੀ ਮੇਰੀ, ਤੇ ਉਹ ਵੀ ਮੇਰੇ ਨਾਲ ਹੀ ਆ ਹਮੇਸ਼ਾ।
ਵੈਰੀ ਅਨਫੋਰਚੂਨੇਟ ਭਾਜੀ, ਮੈਨੂੰ ਗੱਲ ਬੜੀ, ਮੈਂ ਭੱਟੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਸੰਦੀਪ ਭਾਜੀ ਹੋਰਾਂ ਨਾਲ, ਮੈਂ ਕਿਹਾ ਵੀ ਆਮ ਤੌਰ ਤੇ ਜਦੋਂ ਕੋਈ ਮੌਤ ਹੁੰਦੀ ਸੀ ਨਾ ਕਿਸੇ ਦੇ, ਤੇ ਨਛੱਤਰ ਭਾਈ ਦਾ ਗਾਣਾ ਸਿਵਾ ਨਾ, ਉਹਦੇ ਤੇ ਰੀਲਾਂ ਲੋਕਾਂ ਨੇ ਬਣਾ ਬਣਾ ਕੇ ਪਾਉਣੀਆਂ।
ਸੇਵਾ ਹਮੇਸ਼ਾ, ਹਾਂ ਹਾਂ ਹਾਂ
ਭਾਜੀ ਮੈਂ ਉਹਦੇ ਇੰਨਾ ਇਮੋਸ਼ਨਲ ਹੋਇਆ ਜਿੱਦੇ ਭੈਣ ਜੀ ਹੋਰੀ ਐਕਸਪਾਇਰ ਹੋਏ ਤੇ ਜਦੋਂ ਜਦੋਂ ਅਰਥੀ ਤੁਸੀਂ ਲੈ ਕੇ ਜਾ ਰਹੇ ਹੋ ਤਾਂ ਉਹ ਤੁਹਾਡਾ ਹੀ ਗੀਤ ਚੱਲ ਰਿਹਾ, ਤੇ ਮਤਲਬ ਬੜਾ ਔਖਾ, ਵੈਰੀ ਅਨਫੋਰਚੂਨੇਟ।
ਹਾਂ, ਮੇਰਾ ਹੀ ਚੱਲ ਰਿਹਾ। ਔਰ ਉਹ ਮਤਲਬ ਦੇਖੋ ਤੁਸੀਂ ਕੈਸਾ ਮੇਰੇ ਲਈ ਉਹ ਨਾ ਭੁੱਲਣ ਵਾਲਾ, ਕਿਉਂਕਿ ਚੌਦਾਂ ਨੂੰ ਮੇਰੀ ਬੇਟੀ ਦੀ ਸ਼ਾਦੀ ਸੀ ਤੇ ਤੇਈ ਨੂੰ ਬੇਟੇ ਦੀ ਸੀ।
ਹਾਂ,
ਅਸੀਂ ਸ਼ਿਫਟ ਕਰਕੇ ਸਤਾਰਾਂ ਦੀ ਕਰ ਲਈ ਕਿ ਸਤਾਰਾਂ ਕਰ, ਹਾਂ ਬਿਮਾਰ ਸੀਗੇ ਜ਼ਿਆਦਾ ਹੈ ਨਾ।
ਮੈਨੂੰ ਯਾਦ ਮੈਨੂੰ ਯਾਦ ਬਿਮਾਰ ਹੋ ਗਏ ਸੀ ਕਾਫੀ।
ਤੇ ਚੌਦਾਂ ਨੂੰ ਬਿਟੀਆ ਦਾ ਵਿਆਹ ਤੇ ਪੰਦਰਾਂ ਨੂੰ ਮੇਰਾ ਜਨਮ ਦਿਨ, ਸ਼ਾਮੀ ਕੇਕ ਕੱਟਦੇ ਆ ਤੇ ਬਾਰਾਂ ਵਜੇ ਉਸੇ ਦਿਨ। ਮੈਂ ਉਹ ਦਿਨ ਪੰਦਰਾਂ ਤੇ ਵੈਸੇ ਹੀ ਨਹੀਂ ਭੁੱਲ ਸਕਦਾ ਕਦੇ, ਹੈ ਨਾ।
ਨਹੀਂ ਭੁੱਲ।
ਅਸੀਂ ਕਹਿੰਦੇ ਤੇ ਹੈਗੇ ਕਿ ਉਹ ਸੋਲਾਂ ਤਰੀਕ ਅਸੀਂ, ਵੈਸੇ ਮੈਨੂੰ ਪਤਾ ਕਿ ਉਹ ਪੰਦਰਾਂ ਤਰੀਕ ਹੀ ਸੀ ਸਾਡੀ ਦੋਹਾਂ ਦੀ, ਮੇਰੇ ਜਨਮ ਦੀ ਤੇ ਉਹਦੀ ਜਾਣ ਦੀ।
ਹੂੰ ਲਾਈਫ ਪਾਰਟਨਰ ਤਾਂ ਚਾਹੇ ਬੰਦਾ ਤੁਰ ਜੇ ਚਾਹੇ ਔਰਤ ਤੁਰ ਜੇ, ਦੋਵਾਂ ਜੀਆਂ ਦੇ ਲਈ ਔਖਾ ਹੈ। ਪਰ ਨਛੱਤਰ ਭਾਜੀ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਕਹਿੰਦੇ ਜਦੋਂ ਔਰਤ ਜਾਂਦੀ ਹੈ ਤਾਂ ਵਿਅਕਤੀ ਦੇ ਲਈ ਵੀ ਬਹੁਤ ਕਹਿ ਲਓ ਕਿ ਸਮਾਂ ਔਖਾ ਰਹਿੰਦਾ ਹੈ,
ਨਹੀਂ, ਤੁਹਾਨੂੰ ਕਦਰ ਕਈ ਵਾਰੀ ਨਾ ਬੰਦਾ ਜਾਣ ਤੋਂ ਬਾਅਦ ਪਤਾ ਲੱਗਦੀ ਹੈ।
ਜਾਣ ਤੋਂ ਬਾਅਦ ਪਤਾ ਲੱਗਦੀ ਹੈ।
ਹਾਂ, ਤੁਸੀਂ ਜਦੋਂ ਹੁੰਦੀ ਕੋਈ, ਹਾਂ
ਤੇ ਤੁਹਾਨੂੰ ਕਮੀ ਤਾਂ ਚਲੋ ਸੁਭਾਵਿਕ ਹੈ, ਮਹਿਸੂਸ ਹੁੰਦੀ ਹੋਣੀ ਹੈ, ਪਰ ਸਭ ਤੋਂ ਵੱਧ ਕਿਹੜੀ ਗੱਲ ਤੁਸੀਂ ਯਾਦ ਕਰਦੇ ਹੋ? ਮੈਨੂੰ ਲੱਗਦਾ ਤੁਸੀਂ ਇਕੱਲੇ ਰਹਿੰਦੇ ਹੋ ਹੁਣ ਇੱਥੇ ਫਗਵਾੜੇ।
ਹਾਂ, ਮੈਂ ਇੱਥੇ ਇਕੱਲਾ, ਉੱਥੇ ਤੇ ਚਲੋ ਬੱਚੇ ਹੁੰਦੇ ਕੋਲ, ਇੱਥੇ ਤੇ ਤੁਹਾਨੂੰ ਐਡਾ ਵੱਡਾ ਘਰ ਉਹਨੇ ਆਪਣੇ ਹੱਥੀਂ ਬਣਾਇਆ ਸੀ ਤੇ ਉਹ ਖਾਣ ਨੂੰ ਆਉਂਦਾ ਹੈ ਨਾ, ਅੰਦਰ ਵੜਨ ਨੂੰ ਦਿਲ ਨਹੀਂ ਕਰਦਾ। ਫਿਰ ਫਿਰ ਰੋ ਲੈਂਦਾ, ਫੋਟੋ ਮੂਹਰੇ ਜਾ ਕੇ ਅੱਧਾ ਘੰਟਾ ਗੱਲਾਂ ਕਰ ਲੈਂਦਾ, ਫਿਰ ਸੌਂ ਜਾਈਦਾ। ਫਿਰ ਸਵੇਰੇ ਉੱਠ ਕੇ ਪ੍ਰੋਗਰਾਮ 'ਤੇ ਜਾਣਾ ਹੁੰਦਾ। ਮੈਂ ਕਹਿੰਦਾ ਹੁੰਦਾ ਅੱਗੇ ਤੋਂ ਯਾਰ ਕੱਪੜੇ ਵੀ ਆਪ ਹੀ ਪ੍ਰੈਸ ਕਰਨੇ ਪੈਂਦੇ ਹੁਣ, ਤੇ ਮਤਲਬ ਸਾਰਾ ਹੀ ਕੰਮ ਫਿਰ ਆਪ ਆਪ ਹੀ ਤੁਹਾਨੂੰ ਕਰਨਾ ਪੈਂਦਾ। ਮੈਂ ਮੈਂ ਵੈਸੇ ਆਪਣੇ ਕੰਮ ਜ਼ਿਆਦਾ ਆਪ ਹੀ ਕਰਦਾ, ਕੱਪੜੇ ਆਪ ਹੀ ਪ੍ਰੈਸ ਕਰਨੇ, ਮੈਂ ਸਾਰਾ ਸਮਾਨ, ਤੇ ਉਹਦੀ ਜ਼ਿੰਮੇਵਾਰੀ ਹੁੰਦੀ ਸੀ। ਉਹਨੇ ਮੈਂ ਕਿਤੇ ਰਾਹ 'ਚੋਂ ਜਾਂਦੇ ਨੇ ਕਿਤੇ ਫੋਨ ਕਰ ਕਰਨਾ ਤੇ ਉਹਨੇ ਕਹਿਣਾ ਹਾਂ ਕੁਛ ਰਹਿ ਗਿਆ ਮੇਰੇ ਤੋਂ, ਭੁੱਲ ਮੈਂ ਕੁਛ ਭੁੱਲ ਗਈ ਰੱਖਣਾ। ਮੈਂ ਕਿਹਾ ਨਹੀਂ ਨਹੀਂ, ਮੈਂ ਪਹੁੰਚ ਗਿਆ, ਤੈਨੂੰ ਇਹ ਇਹ ਦੱਸਣਾ ਸੀ। ਤੇ ਮੈਂ ਪ੍ਰੋਗਰਾਮ 'ਤੇ ਸੀਗਾ ਜਦੋਂ ਹੈ ਨਾ, ਥੋੜ੍ਹੇ ਦਿਨ ਹੋਏ ਸੀ, ਮੇਰੇ ਮਿੱਤਰਾਂ ਦਾ ਪ੍ਰੋਗਰਾਮ ਸੀ, ਮੇਰਾ ਬੇਟਾ ਨਾਲ ਗਿਆ ਹੋਇਆ ਸੀ ਨਾਲ ਨਾ ਪ੍ਰੋਗਰਾਮ 'ਤੇ, ਤੇ ਮੈਂ ਫੋਨ ਦੇਖ ਰਿਹਾ, ਬੇਟਾ ਕਹਿੰਦਾ ਪਾਪਾ ਕੀ ਦੇਖਦੇ ਆ?
ਹੂੰ
ਮੈਂ ਕਿਹਾ ਤੇਰੀ ਮਾਂ ਦਾ ਫੋਨ ਹੁਣ ਤੱਕ ਆ ਜਾਣਾ ਸੀ, ਤੁਰ ਪਏ, ਜਾਂ ਮੈਂ ਕਰ ਦੇਣਾ ਸੀ ਕਿ ਮੈਂ ਚੱਲਣ ਲੱਗਿਆ। ਸੋ ਸਾਰਾ ਕੁਛ ਨਾਲ ਹੀ ਚਲੇ ਗਿਆ।
ਕੋਈ ਗਾਣਾ ਤੁਸੀਂ ਉਹਨਾਂ ਦੇ ਜਿਉਂਦਿਆਂ ਉਹਨਾਂ ਨੂੰ ਕੋਈ ਡੈਡੀਕੇਟ ਕੀਤਾ ਸੀ?
ਸਾਰੇ ਗਾਣੇ ਉਹਦੇ ਲਈ ਸੀ, ਮੈਂ ਗਾਣੇ ਹੀ ਉਹਦੇ ਮਤਲਬ ਜਦ
ਉਹਨਾਂ ਦੀ ਕੋਈ ਸਪੈਸ਼ਲ ਫਰਮਾਇਸ਼ ਹੁੰਦੀ ਸੀ ਤੁਸੀਂ ਘਰੇ ਆਉਣਾ ਬੈਠਣਾ?
ਨਹੀਂ, ਉਹ ਐਕਚੁਅਲੀ ਉਹਨੂੰ ਮਿਊਜ਼ਿਕ, ਮੈਂ ਦੇਖੋ ਤੁਸੀਂ ਕਿੱਡਾ ਆਪੋਜ਼ਿਟ ਆ, ਮਿਊਜ਼ਿਕ ਨਾਲ ਬਹੁਤਾ ਪਿਆਰ ਨਹੀਂ ਸੀ ਉਹਨੂੰ।
ਅੱਛਾ,
ਹਾਂ, ਬਹੁਤਾ ਪਿਆਰ ਨਹੀਂ ਸੀ ਉਹਨੂੰ। ਉਹਨੂੰ ਇੱਦਾਂ ਸੀ ਕਿ ਆਹ ਵੀ ਗਾਣਾ ਤੁਹਾਡਾ ਚੰਗਾ, ਆਹ ਵੀ ਨੈਣ ਨੈਣਾਂ ਵਾਲਾ ਵੀ ਚੰਗਾ, ਛੱਡ ਕੇ ਨਾ ਜਾ ਚੰਗਾ, ਮਹਿੰਗਾ ਪਿਆ ਕੈਨੇਡਾ। ਉਹਨੂੰ ਬੜਾ ਬਾਅਦ 'ਚ ਸੀਗਾ ਕਿ ਸਾਨੂੰ ਸੱਚੀ ਕੈਨੇਡਾ ਮੈਨੂੰ ਲੱਗਦਾ ਮਹਿੰਗਾ ਹੀ ਪੈ ਚੱਲਿਆ ਕਿ ਮੈਂ ਬਿਮਾਰ ਹੋ ਗਈ ਇੱਥੇ ਆ ਕੇ, ਹੈ ਨਾ। ਸੋ ਇਹ ਕੰਪੋਜੀਸ਼ਨ ਜਦੋਂ ਮੈਂ ਕਰਦਾ ਸੀ, ਮੈਂ ਤੇ ਗੁਰਮੀਤ ਭਾਜੀ ਜ਼ਿਆਦਾ ਕੰਪੋਜੀਸ਼ਨ ਕਰਦੇ ਸੀ ਬਹਿ ਕੇ ਨਾ।
ਠੀਕ।
ਤੇ ਜਦੋਂ ਮੈਂ ਮੈਂ ਇੱਕ ਐਲਬਮ ਸਾਰੀ ਇੱਥੇ ਬਹਿ ਕੇ ਤਿਆਰ ਕੀਤੀ, ਮੈਂ ਬਾਈ ਚਾਂਸ ਮੇਰੇ ਉਦੋਂ ਫ੍ਰੈਕਚਰ ਆਇਆ ਸੀ ਤੇ ਮੈਂ ਤੇ ਗੁਰਮੀਤ ਭਾਜੀ ਨੇ ਸਾਰੀ ਐਲਬਮ ਬਹਿ ਇੱਥੇ ਬਹਿ ਕੇ ਤਿਆਰ ਕੀਤੀ ਤੇ ਉਹ ਸੁਣਦੇ ਸੀ, ਕਹਿੰਦੇ ਕੰਪੋਜੀਸ਼ਨਾਂ ਬੜੀਆਂ ਅੱਛੀਆਂ ਤੁਹਾਡੀਆਂ ਇਸ ਵਾਰ। ਉਹ ਅਲੱਗ ਸੀ, ਸਾਰੀ ਸਾਰੀ ਐਲਬਮ ਦੀਆਂ ਕੰਪੋਜੀਸ਼ਨਾਂ ਹੀ ਅਲੱਗ ਸੀਗੀਆਂ। ਟੈਕਨੀਕਲ ਸੀ ਟੈਕਨੀਕਲੀ ਅਸੀਂ ਅੰ ਸਥਾਈ ਤੋਂ ਬਾਅਦ ਅੰਤਰਾ ਉੱਚਾ ਬਣਾਉਂਦੇ ਆ ਤੇ ਉਹ ਐਲਬਮ 'ਚ ਛੇ ਗਾਣੇ ਐਸੇ ਸੀਗੇ, ਅੱਖੀਆਂ 'ਚ ਪਾਣੀ ਵਾਲੀ ਐਲਬਮ 'ਚ, ਹੈ ਨਾ, ਉਹਦੇ 'ਚ ਅੰਤਰਾ ਹਮੇਸ਼ਾ ਨੀਵੇਂ ਸੁਰ ਤੋਂ ਸ਼ੁਰੂ ਕਰਦੇ ਸੀ।
ਜੀ ਜੀ। ਹਾਂ। ਜੀ।
ਉਹਦੇ ਉਹਦੇ 'ਚ ਅਲੱਗ ਸੀਗਾ ਕੰਪੋਜੀਸ਼ਨ ਦਾ ਸਟਾਈਲ।